ਵੀ ਕੁੜੀ ਵਾਲੇ ਆਪਣੇ ਆਪ ਨੂੰ ਵੀ ਕਹਿੰਦੇ ਨੇ ਕੁੜੀ ਵਾਲੇ ਆ ਜੀ ਨੀਵੇਂ ਆ ਜਿੰਨਾ ਚ ਰਾਹ ਜਿਹੜਾ ਵਿਚਾਰ ਮਾਈਂਡ ਚੋਂ ਨਿਕਲਦਾ ਨਾ ਉਹਨਾਂ ਚ ਬਰਾਬਰਤਾ ਹਾਸਲ ਹੋ ਨਹੀਂ ਸਕਦੀ ਕੁੜੀ ਵਾਲੇ ਆਪਣੇ ਆਪ ਨੂੰ ਕਹਿ ਲੈਂਦੇ ਨੇ ਕਿ ਕੁੜੀ ਵਾਲੇ ਆ ਜੀ ਨੀਵੇਂ ਆ ਤੇ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਕੋਈ ਗੁਰੂਆਂ ਨੇ ਬਾਣੀ ਚ ਲਿਖਿਆ ਸੋਕ ਮੰਨਦਾ ਆਖੀਏ ਜਿਤ ਜੰਮੇ ਰਾਜਾਨ ਤੂੰ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਐਮਪੀ ਸੀ ਸੰਗਰੂਰ ਤੋਂ ਤਾਂ ਬਿਮੰਡੇ ਸੀ ਤੇ ਉਸ ਦਿਨ ਸਪੀਚਸ ਚੱਲ ਰਹੀਆਂ ਸੀ ਤਾਂ ਮੈਂ ਇੱਕ ਸ਼ੇਅਰ ਬੋਲਿਆ ਸੀਗਾ ਕਿ ਇੱਕ ਕੁੜੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ ਆਪਣੀ ਮਾਂ ਦੇ ਪੇਟ ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨੇ ਜੰਮ ਦੀਆਂ ਕੀ ਪਤਾ ਐ ਮੈਂ ਜੰਮ ਦੇਵਾਂ ਕੋਈ ਅਗੰਮਰਾ ਮਰਦ ਨਹੀਂ ਮਾਏ ਕੁੱਖ ਦੇ ਵਿੱਚ ਨਾ ਕਤਲ ਕਰਾਈ ਇਹ ਹੀ ਮੇਰੀ ਅਰਜ਼ੀ ਨਹੀਂ ਮਾਏ ਸੋ ਸਾਡੇ ਇਹ ਵੀ ਕਲੰਕ ਲੱਗਿਆ ਕਿ ਅਸੀਂ ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਨੇ ਆ ਕੋਈ ਪਤਾ ਨਹੀਂ ਕਿਹੜੀ ਧੀ ਨੇ ਕਿੱਡਾ ਵੱਡਾ ਨਾਮਣਾ ਖੱਟਣਾ ਹੈ ਸੋ ਇਹ ਜਿਹੜਾ ਮਾਈਂਡ ਸੈਟ ਹੈ ਬਦਲਣਾ ਪਊਗਾ ਉਹਨੂੰ ਬਦਲਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਦੇਣਾ ਪੈਣਾ ਖਾਸ ਤੌਰ ਤੇ ਕੁੜੀਆਂ ਨੂੰ ਅਚੀਵਮੈਂਟਸ ਕਰਕੇ ਜਦੋਂ ਇੱਕ ਮਹੱਲੇ ਦੇ ਵਿੱਚ ਕੋਈ ਕੁੜੀ ਪਾਇਲਟ ਬਣ ਜੇ ਉਸੇ ਮਹੱਲੇ ਦੇ ਬਹੁਤ ਸਾਰੇ ਲੋਕ ਉਸ ਘਰ ਚਾਹੁੰਦੇ ਨੇ ਸਾਨੂੰ ਵੀ ਦੱਸ ਦਿਓ ਜੀ ਕੋਰਸ ਕਿੱਥੋਂ ਕੀਤਾ ਸੀ ਹੋਰ ਕੁੜੀਆਂ ਫਿਰ ਉਸ ਫੀਲਡ ਚ ਆਉਂਦੀਆਂ ਨੇ ਜੇ ਕੋਈ ਕੁੜੀ ਨੇ ਇਸ ਤਰ੍ਹਾਂ ਦਾ ਬਦਨਾਮੀ ਖੱਟ ਲਈ ਤਾਂ ਕਈ ਕੁੜੀਆਂ ਦਾ ਰਾਹ ਵੀ ਰੁਕ ਜਾਂਦਾ ਫਿਰ ਵੀ ਨਹੀਂ ਦੇਖ ਲੋ ਅਸੀਂ ਨਹੀਂ ਉਹਨਾਂ ਦੇ ਘਰੇ ਦੇਖ ਲੋ ਕੀ ਹਾਲ ਹੋਇਆ ਆਪਾਂ ਨਹੀਂ ਇਹ ਕੰਮ ਕਰਨ ਸੋ ਇਹ ਇਹ ਰੋਲ ਮਾਡਲ ਤੁਸੀਂ ਹੋ ਬਣਨਾ ਤੁਸੀਂ ਰੋਲ ਮਾਡਲ ਬਣੋ ਸਰਕਾਰਾਂ ਤੁਹਾਡੇ ਨਾਲ ਨੇ ਪਬਲਿਕ ਤੁਹਾਡੇ ਨਾਲ ਹੈ ਸਾਡੇ ਤਾਂ ਧੀਆ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤਾਂ ਸੋ ਮੈਂ ਇੱਕ ਬੜੀ ਮੈਂ ਕਿਉਂਕਿ ਮੈਂ ਕਲਾਕਾਰ ਦੌਰ ਤੇ ਵਿਚਰਦਾ ਸੀ ਬਹੁਤ ساری ਬਹੁਤ ਵਾਰ ਇਕੱਠੇ ਵੀ ਹੁੰਦੇ ਸੀਗੇ ਸ਼ੋਅਾਂ ਤੇ ਗੁਰਦਾਸ ਮਾਨ ਸਾਹਿਬ ਬੜੇ ਵੱਡੇ ਸਿੰਗਰ ਉਹਨਾਂ ਦਾ ਛੱਲਾ ਹੈ ਬੜਾ ਫੇਮਸ ਹੈ ਛੱਲਾ ਉਹ ਛੱਲੇ ਚ ਲਾਈਨਾਂ ਆਉਂਦੀਆਂ ਛੱਲਾ 9 9 ਥੇਵੇ ਉੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਕਾਵਾ ਮਾਵਾ ਠੰਡੀਆਂ ਛਾਵਾਂ ਹੁਣ ਮੇਰੇ ਬੜਾ ਲੂਰੀਆਂ ਉੱਡਦੀਆਂ ਸੀ ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ ਮੈਂ ਕਿਹਾ ਐਡਾ ਵੱਡਾ ਰੈਕਟਰ ਆ ਹੁਣ ਇਹਨੂੰ ਸਲਾਹ ਵੀ ਨਹੀਂ ਦੇ ਸਕਦੇ ਆਪਾਂ ਛੋਟੇ ਆ ਤੇ ਕਿਵੇਂ ਗੱਲ ਕਰ ਸਕਦੇ ਆ ਕੋਈ ਬਹਾਨਾ ਬਣਾਈਏ ਕਿਤੇ ਕਿਸੇ ਮਹਿਫਲ ਜੀ ਚ ਬੈਠੇ ਸੀ ਉੱਥੇ ਥੋੜਾ ਜਿਹਾ ਮੌਕਾ ਜਿਹਾ ਮਿਲ ਗਿਆ ਮੈਂ ਕਿਹਾ ਮਾਨ ਸਾਹਿਬ ਜੇ ਮਾਇਨਾ ਕਰਾਂ ਤਾਂ ਇੱਕ ਥੋੜਾ ਜਿਹਾ ਸਿਆਸ਼ਨ ਦੇ ਨਾਲ ਮੈਂ ਕਹਿੰਦਾ ਜੇ ਤੁਸੀਂ ਛੱਲਾ ਗਾਉਨੇ ਹੋ ਉਹਦੇ ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨੋਨੋ ਤੇਵੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਮੈਂ ਕਹਿੰਦੀ ਫਿਰ ਇਹ ਕੁੜੀਆਂ ਵਾਸਤੇ ਨਹੀਂ ਗਾਉਂਦੇ ਤੁਸੀਂ ਜਿਨ੍ਹਾਂ ਦੇ ਕੁੜੀਆਂ ਨੇ ਉਹ ਇਹ ਛੱਲਾ ਉਹ ਨਾ ਸੁਣਿਆ ਕਰਨ ਫਿਰ ਉਹ ਕਹਿੰਦੇ ਯਾਰ ਮੈਂ ਸੋਚਿਆ ਨਹੀਂ ਸੀ ਇਹ ਪੁਰਾਣਾ ਹੀ ਚੱਲਦਾ ਆ ਰਿਹਾ ਹੈ ਮੈਂ ਸਰ ਬਦਲ ਦੂੰ ਰਿਚਕੜੀ ਗੱਲਾਂ ਕਹਿੰਦੇ ਵੀ ਕੀ ਕਰੀਏ ਫਿਰ ਮੈਂ ਜੀ ਤੁਸੀਂ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਰ ਨਹੀਂ ਹੈ ਵੀ ਉਹ ਕਹਿੰਦੇ ਰੱਬਾ ਕੁੜੀ ਉਹ ਦੇ ਦੇ ਜਿੰਦ ਕੁੜੀ ਨਹੀਂ ਹੈ ਵੀ ਕਹਿੰਦੇ ਬੱਚਾ ਇੱਕ ਬੱਚਾ ਦੇ ਦੇ ਬਸ ਕਿ ਇਧਰੋਂ ਉਧਰੋਂ ਵੀ ਗੋਦ ਵੀ ਲੈਂਦੇ ਲੋਕ ਮੈਂ ਕਿਹਾ ਜੀ ਤੁਸੀਂ ਇਦਾਂ ਕਹਿਣ ਲੱਗ ਜਓ ਕਿ ਛੱਲਾ ਨੋਂ ਨੋਂ ਥੇਵੇ ਬੱਚੇ ਮਿੱਠੜੇ ਮੇਵੇ ਅੱਲਾਹ ਸੱਬ ਨੂੰ ਦੇਵੇ ਤੁਸੀਂ ਜੇ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ ਤਾਂ ਉਹਦੇ ਚੋਂ ਇਦਾਂ ਹੀ ਕਹਿੰਦੇ ਨੇ ਹੁਣ ਉਹ ਪੁੱਤਰ ਮਿੱਠੜੇ ਮੇਵੇ ਨੇ ਸੋ ਸਾਰੇ ਇੱਕੋ ਜਿਹੇ ਆ ਜੀ ਤੇ ਜਗ ਜਨਨੀ ਜਿਹੜੀ ਹੈ ਉਹਦੇ ਬਿਨਾ ਤਾਂ ਕੁੜੀਆਂ ਬਿਨਾ ਮਹਿਲਾਵਾਂ ਬਿਨਾ ਤਾਂ ਕਲਪਨਾ ਹੀ ਨਹੀਂ ਕਰ ਸਕਦੀ ਸਮਾਜ ਦੀ ਆਪਾਂ ਸੋਚ ਕਰਕੇ ਅੱਜ ਦੇ ਦਿਨ ਮੈਂ ਖਾਲਸਾ ਕਾਲਜ ਫॉर ਔਮਨ ਮੈਥੇ ਪਹੁੰਚਿਆ ਮਨ ਬਹੁਤ ਚੰਗਾ ਲੱਗ ਰਿਹਾ ਕਿ ਬੱਚਿਆਂ ਨੇ ਬਹੁਤ ਸਵਾਲ ਕੀਤੇ ਔਰ ਪਹਿਲ ਨੂੰ ਇਹ ਦੱਸ ਦਿਓ ਪਹਿਲਾਂ ਪਹਿਲਾਂ ਕਦੇ ਇਦਾਂ ਹੋਇਆ भी अं मुख्य बैठा हो गए तो सवाल कर दू पी जिंदगी हो नहीं कोई इतने पर ही लंघ जाते बस घरों ही नहीं निकले बहर दर्द समझने की कोशिश ही नहीं की थी मिया मुहम्मद बख्श लिखते ने रल मिल सइया ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਰਾਲਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਦਾ ਡਰ-ਡਰ ਕੇ ਮਤਲਬ ਕਹਿਣ ਦਾ ਕਿ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ ਕੋਈ ਕੋਈ ਮੁਰਪੀ ਭਰ ਕੇ ਬਾਕੀ ਨੇ ਖਾਲੀ ਰਹਿ ਗਏ ਜਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੀਕ ਦਾ ਨਹੀਂ ਭਰਦਾ ਪਰ ਜਿੰਨਾ ਧਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ ਜਿੰਨਾ ਤੇ ਕੋਈ ਜ਼ਿੰਮੇਵਾਰੀ ਵਾਲਾ ਘੜਾ ਆ ਜੇ ਨਾ ਉਹਨੂੰ ਬਹੁਤ ਤਨਮ ਜਿਹੜੇ ਨੇ ਨਾ ਉਹ ਬੋਚ ਬੋਚ ਕੇ ਡਰ ਡਰ ਕੇ ਧਰਨੇ ਪੈਂਦੇ ਜੇ ਕੋਈ ਜ਼ਿੰਮੇਵਾਰੀ ਹੋਵੇ ਤੁਹਾਡੇ ਸਿਰ ਤੇ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਣ ਵਾਲੇ ਬਹੁਤੇ ਇੱਕ ਤੂੰ ਹੱਥ پکڑਣ ਵਾਲਾ ਸੋ ਇਸ ਕਰਕੇ ਤੱਕੇ ਦੇਣ ਵਾਲੇ ਬਹੁਤ ਐ ਰਸਤੇ ਵੀ ਤਲਕਣ ਵਾਲੇ ਨੇ ਅੰਨੇ ਬਸ ਸੰਭਾਲਾ ਪ੍ਰਮਾਤਮਾ ਹੀ ਹੱਥ پکڑਣ ਵਾਲਾ ਬਸ ਸੋ ਇਸ ਗੱਲ ਨੂੰ ਲੈ ਕੇ ਆਪਣੇ ਮੰਜ਼ਲਾਂ ਤੇ ਅੱਗੇ ਵਧੋ ਭਰਤ ਮੈਨੂੰ ਖੁਸ਼ੀ ਹੈ ਕਿ ਸਾਡੇ ਪੰਜਾਬ ਦੀਆਂ 3 ਖੇਡਾਂ 'ਚ ਵੀ ਅੱਜ ਹਰਮਨਪ੍ਰੀਤ ਕੌਰ ਕੈਪਟਨ ਹੈ ਸਾਡੀ ਇੰਡੀਅਨ ਕ੍ਰਿਕਟ ਟੀਮ ਦੀ ਹਰਲੀਨ ਦਿਓਲ ਇੰਡੀਅਨ ਕ੍ਰਿਕਟ ਟੀਮ 'ਚ ਖੇਡਦੀ ਹੈ ਅੱਜ ਕੱਲ ਉਹ ਵਿਮਨ ਦਾ ਆਈਪੀਐਲ ਚੱਲ ਰਿਹਾ ਹੈ ਇੱਕ ਮੁੰਬਈ ਇੰਡੀਅਨ ਵੱਲੋਂ ਖੇਡਦੀ ਹੈ ਇੱਕ ਮੁੰਬਈ ਇੰਡੀਅਨ ਦੀ ਕੈਪਟਨ ਹੈ ਹਰਮਨਪ੍ਰੀਤ ਗੁਜਰਾਤ ਵੱਲੋਂ ਮੈਨ ਲੈ ਹਰਲੀਨ ਦਿਓਲ ਗੁਜਰਾਤ ਵੱਲੋਂ ਖੇਡਦੀ ਹੈ ਸਦਿਆ ਸਦਿਆ ਇਸ ਕਾਲਜ ਦੀਆਂ ਬੱਚੀਆਂ ਨੇ ਨੇਸ਼ਨਲ ਲੈਵਲ ਤੇ ਲੌਂਗ ਜੰਪ ਚ ਅਚੀਵਮੈਂਟਸ ਕੀਤੀਆਂ ਕਿਹੜਾ ਮੈਨੂੰ ਫੀਲਡ ਦੱਸ ਦੋ ਕਿਹੜਾ ਵੀ ਜਿੱਥੇ ਨਾ ਕੋਈ ਅਚੀਵਮੈਂਟ ਹੋਵੇ ਔਰ ਰੀਸੈਂਟਲੀ ਕੁ ਮੈਨੂੰ ਤੁਹਾਨੂੰ ਕੁਝ ਖ਼ਬਰ ਦੱਸਣ ਲੱਗਿਆ ਮੇਰੇ ਕੋਲੇ ਕੋਈ 6 ਮਹੀਨੇ ਪਹਿਲਾਂ ਨਿਕਲਿਆ ਮੇਰੇ ਕੋਲੇ ਕੁੜੀਆਂ ਮੈਨੂੰ ਮਿਲਣ ਆਈਆਂ ਕਿਸੇ ਫੰਕਸ਼ਨ ਤੇ ਮਿਲੀਆਂ ਰੋਣ ਲੱਗੀਆਂ ਮੈਂ ਕੀ ਹੋ ਗਿਆ ਦੱਸੋ ਉਹ ਕਹਿੰਦੀਆਂ ਜੀ ਫਾਇਰ ਬ੍ਰਿਗੇਡ ਦੇ ਵਿੱਚ ਅਸੀਂ ਟੈਸਟ ਦਿੰਨੇ ਆ ਅਸੀਂ ਰਿਟਨ ਟੈਸਟ ਪਾਸ ਕਰ ਲੈਣੇ ਆ ਅਸੀਂ ਜਿਹੜਾ ਫਿਜ਼ੀਕਲ ਟੈਸਟ ਆ ਉਹ ਚ ਉਹ ਫੇਲ ਹੋ ਜਾਂਦੀ ਐ ਮੈਂ ਕਿਉਂ ਕਹਿੰਦੇ ਜੀ ਪੁਰਾਣੇ ਰੂਲ ਬਣਾ ਰੱਖੇ ਨੇ ਉਹ ਨਹੀਂ 60 ਕਿਲੋ ਦੀ ਬੋਰੀ ਚੱਕ ਕੇ 80 ਭੱਜਣਾ 1 ਕਿਲੋਮੀਟਰ 60 ਕਿਲੋ ਦੀ ਬੋਰੀ ਚੱਕ ਕੇ ਹੀ ਮੁੰਡਿਆਂ ਨੇ ਭੱਜਣਾ ਬਈ ਇਹ ਕਿਵੇਂ ਹੋ ਜੂਗਾ ਜੀ ਮੈਂ ਕਹਿਆ ਤਾਂ ਠੀਕ ਐ ਵੀ ਜਦੋਂ ਰੂਲ ਹੋਰ ਨੇ ਗਰਾਊਂਡ ਹੋਰ ਨੇ ਰਿਕਾਰਡ 올림픽 ਦੇ ਲੇਡੀਜ਼ ਦੇ ਹੋਰ ਨੇ ਜੈਂਟਸ ਦੇ ਹੋਰ ਨੇ ਮੈਂ ਅਫਸਰ ਬੁਲਾਇਆ ਮੈਂ ਕਹਿੰਿਆ ਰਾਹ ਕੀ ਹੈ ਕਹਿੰਦੇ ਹਾਂਜੀ ਮੈਂ ਕਿਹਾ ਵੀ ਇਹ ਕਦੋਂ ਕਦੇ ਬਣਾ ਪੁਰਾਣੇ ਚੱਲੇ ਆਉਂਦੇ ਨੇ ਕਹਿੰਦੇ ਮੈਂ ਕਿਸੇ ਨੇ ਕੋਈ ਸੋਧਣ ਸੁਧੜਣ ਦੀ ਕੋਸ਼ਿਸ਼ ਨਹੀਂ ਕੀਤੀ ਨਾ ਆਜੀ ਕਹਿੰਦੇ ਕਿਸੇ ਨੇ ਦੱਸਿਆ ਹੀ ਨਹੀਂ ਮੈਨੂੰ ਕਿਵੇਂ ਪਤਾ ਹੈ ਕਿ ਜੇ ਬਿਲਡਿੰਗ ਦੇ ਵਿੱਚ ਕਿਸੇ ਚ ਅੱਗ ਲੱਗ ਗਈ ਉਹ ਤੇ ਫਾਇਰ ਬਗੇਟ ਪਹੁੰਚ ਗਈ ਤੇ ਬੰਦਾ ਅੰਦਰ ਜਿਹੜਾ ਬੈਠਾ ਹੈ ਉਹ 60 ਕਿਲੋ ਦਾ ਹੀ ਹੈ ਜੇ 80 ਦਾ ਹੋਇਆ ਫਿਰ ਕੀ ਕਰਾਂਗੇ ਜੇ ਕੋਈ ਬੱਚਾ ਨਹੀਂ ਹੋ ਜਾਦਾ ਇਹ ਕਿਹੜੀ ਗੱਲ ਹੈ ਉਹਨੇ ਕਿਹਾ ਕੱਲੀ ਨਹੀਂ ਜਾਣਾ ਭਾਈ ਅੱਗ ਬੁਝਾਉਣ ਨਾਲ ਸਾਰਾ ਸਟਾਫ ਜਾਊਗਾ ਅਸੀਂ ਉਹ ਰੂਲ ਦੇ ਵਿੱਚ ਐਮੈਂਡਮੈਂਟ ਕੀਤੀ ਫਾਇਰ ਸੇਫਟੀ ਐਕਟ ਦੇ ਵਿੱਚ ਵਿਧਾਨ ਸਭਾ ਚੋਂ ਪਾਸ ਕਰਾਇਆ ਪੰਜਾਬ ਔਰ ਉਹਦੇ ਵਿੱਚ ਐਮੈਂਡਮੈਂਟ ਕੀਤੀ ਹੈ ਇੱਕ ਤਾਂ 40 ਕਿਲੋ ਕਰਤਾ ਭਾਰ ਜਿਹੜਾ 60 ਸੀ ਤੇ 5 ਫੁੱਟ 7 ਇੰਚ ਦਾ ਕੱਦ ਸੀਗਾ ਜਿਹੜਾ ਉਹ 5 ਫੁੱਟ 3 ਇੰਚ ਕਰਤਾ ਜੋ ਪੁਲਿਸ ਦੇ ਨਾਲ ਮੈਚ ਕਰਤਾ ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ 5 ਦਿਨ ਚਾਹੀਦਾ ਹੈ ਪੰਜਾਬ ਪਹਿਲਾ ਸੂਬਾ ਹੋਊਗਾ ਜਿੱਦੇ ਵਿੱਚ ਫਾਇਰ ਬਰਗੇਡ ਚ ਕੁੜੀਆਂ ਹੋਣਗੀਆਂ ਕਿਸੇ ਸੂਬੇ ਚ ਕੁੜੀਆਂ ਫਾਇਰ ਬਰਗੇਡ ਚ ਨਹੀਂ ਹੈਗੀਆਂ ਕੋਈ ਦੇਖਦਾ ਹੀ ਨਹੀਂ ਕਾਨੂੰਨ ਬਣਾਏ ਪਏ ਨੇ ਚਲੋ ਜੀ ਸੋ ਇਹ ਅਸਲ ਚ ਨਾ ਜਿਹੜੇ ਰਾਜਨੀਤਿਕ ਲੋਕ ਆਏ ਉਹ ਆਪਣੇ ਘਰ ਪਰਨ ਤੇ ਲੱਗੇ ਆਵਸਰਾਂ ਨੂੰ ਵੀ ਖੁੱਲ੍ਹ ਮਿਲ ਗਈ ਜਦੋਂ ਆਪਾਂ ਨੂੰ ਕੁਝ ਕਹਿੰਦੇ ਹੀ ਨਹੀਂ ਆਪਾਂ ਨੇ ਕੀ ਲੈਣਾ ਉਹ ਫਾਈਲਾਂ ਤੇ ਰੇਤਾ ਜੰਮ ਗਿਆ ਜੀ ਮਿੱਟੀ ਜੰਮ ਪੀ ਜੰਮ ਗਈ ਲੋਕ ਲੜੀ ਗਏ ਮਰੀ ਗਏ ਸਾਡੀ ਉਮਰ ਲੰਗੀ ਜਾਂਦੀ ਹੈ ਅਸੀਂ ਹੁਣ ਸਾਡੇ ਕੋਲੇ ਕਈ ਐਸੇ ਵੀ ਆਉਂਦੇ ਨੇ ਬੇਰੁਜ਼ਗਾਰ ਧਰਨਾ ਦਿੰਦੇ ਦਿੰਦੇ ਓਵਰਏਜ ਹੋ ਗਏ ਜੀ 27 ਸਾਲ ਦੇ ਸੀ ਕਹਿੰਦੇ ਜਦੋਂ ਧਰਨਾ ਦਿੰਦੇ ਆ 10 ਸਾਲ ਹੋ ਗਏ ਧਰਨੇ ਦਿੰਦਿਆਂ ਨੂੰ 37 ਦੇ ਹੋ ਗਏ ਹੁਣ ਓਵਰਏਜ ਹੋ ਗਏ ਮਰੇ ਥੋੜੇ ਤਾਂ ਕੋਈ ਕਸੂਰ ਨਹੀਂ ਇੱਜ ਕਹਿੰਦੇ ਹਸ ਕਰੀ ਕੀ ਕਰੀਏ ਫੇਰ ਫੇਰ ਕੈਬਿਨੇਟ ਬੁਲਾਈ ਉਹਨਾਂ ਨੂੰ ਜਿਨ੍ਹਾਂ ਨੇ ਖਾਸ ਤੌਰ ਤੇ ਉਹ ਕੇਡਰ ਜਿਹੜੇ ਰੱਖਣੇ ਸੀ ਅਸੀਂ ਪਰ ਉਹ ਓਵਰਏਜ ਹੋ ਗਈ ਸੀ 37 ਤੋਂ 42 ਕੀਤੀ ਸੀ ਉਹਨਾਂ ਦੀ ਉਮਰ ਪੰਜ ਸਾਲ ਵਧਾਏ ਪਰ 42 ਤੋਂ ਬਾਅਦ ਵੀ ਚਲੋ 15 16 ਸਾਲ ਤਾਂ ਨੌਕਰੀ ਕਰਨਗੇ ਨਾ ਪਰ ਉਹਨਾਂ ਨੂੰ ਕਰਨੀ ਚਾਹੀਦੀ ਸੀ 27 22 ਸਾਲ ਦੀ ਉਮਰ 'ਚ ਨੌਕਰੀ ਹੋ ਕਾ ਟਾਕੀ ਨੂੰ ਪਿਆ ਆਮ ਆਮ ਲੋਕਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਕੀ ਵਰਕ ਪੈ ਗਿਆ ਉਹ ਤਾਂ ਉੱਥੇ ਫਿਰਦੇ ਨੇ ਉਵੇਂ ਜਿਵੇਂ ਉਹਨਾਂ ਦਾ ਸ਼ਾਨੋ ਸ਼ੌਕਤਾਂ ਨੇ ਉਹਨਾਂ ਨੂੰ ਕੋਈ ਫਰਕ ਪੈਂਦਾ ਜੀ ਉਹਨਾਂ ਦਾ ਆਪਦਾ ਤਾਂ ਕੋਈ ਹੈ ਨਹੀਂ ਵਿੱਚ ਇਹ ਜੇ ਓਵਰੇਜ ਹੋਣ ਚ ਬਲਕਿ ਉਹ ਹੋਰ ਹਰੇਕ ਮਹਿਕਮੇ ਚ ਰਿਟਾਇਰਮੈਂਟ ਹੈ ਕੱਲੀ ਰਾਜਨੀਤੀ ਚ ਰਿਟਾਇਰਮੈਂਟ ਨਹੀਂ ਹਰਦੇ ਹੀ ਨਹੀਂ 90 90 ਸਾਲ ਦੀ ਉਮਰਾਂ ਹੋ ਜਾਂ ਘਰੇ ਬਹਿ ਕੇ ਕੋ ਰੱਬ ਦਾ ਨਾਮ ਲੈ ਲਓ ਜਾਂ ਕੋਈ ਸੱਤ ਸੁੱਤ ਚ ਬਹਿ ਕੇ ਪਾਜ ਖੇਡ ਲੋ ਬਜ਼ੁਰਗਾਂ ਨਾਲ ਕੋਈ ਆਪਦੇ ਤਜਰਬੇ ਦੱਸ ਦੋ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ ਨਾ ਜੀ 92 ਸਾਲ ਦੀ ਉਮਰ ਹੋ ਗਈ ਇੱਕ ਮੌਕਾ ਹੋਰ ਦਿਓ ਜੀ ਬੜੇ ਮੌਕੇ ਦਿੱਤੇ ਯਾਰ ਤੁਹਾਨੂੰ ਦੁਖੀ ਕਰ ਰਖਿਆ ਜੀ ਅਸੀਂ ਤਾਂ 37 ਸਾਲ ਤੇ ਓਵਰ ਏਜ ਹੋ ਜਾਂਦੇ ਆ ਇਹ ਓਵਰ ਏਜ ਹੀ ਨਹੀਂ ਹੁੰਦੀ ਇਹ ਤਾਂ ਮਰਾਜ ਤੋਂ ਪਤਾ ਨਹੀਂ ਕਿਹੜੀ ਐਕਸਟੈਂਸ਼ਨ ਲੈ ਕੇ ਆਏ ਆ ਯੰਗ ਬਲੱਡ ਨੂੰ ਮੌਕਾ ਮਿਲਣਾ ਚਾਹੀਦਾ और मैं तो खुशी ना दसनी चाह चाह गल इस वक्त सरकार है बानवे एम एल एवरेज एज अठती साल है जी अठती तो चालीस साल है बस छब्बीस छब्बीस सताई सताई साल के मुंडे कुड़िया हडे एम एल ए ने बानवे चौ बयासी पहली बार बने हुए हैं देखो तो सू नहीं सरकार चलानी आती चल रही है सरकार कामयाबी ना चल रही तीन साल हो गए यह कहें असियों चलाने होंने बस ਕਿਉਂਕਿ ਗਿਲ ਠੀਕਾ ਲੈ ਲਿਆ ਕੋਈ ਨੰਬਰਦਾਰੀ ਲਿਖਾ ਲਈ ਤੁਸੀਂ ਸਾਡੇ 3 ਪੁੱਤ ਨਹੀਂ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬੈਠ ਸਕਦੇ ਸਾਡੇ 3 ਪੁੱਤ ਨਹੀਂ ਕੋਈ ਕੈਬਨਟ ਰੈਂਕ ਦੀਆਂ ਕੁਰਸੀਆਂ ਤੇ ਬੈਠ ਸਕਦੇ ਅਸੀਂ ਸਿਰਫ ਜਿੰਦਾਬਾਦ ਮਰਦਾਬਾਦ ਨੂੰ ਰੱਖ ਰਏ ਇੱਥੇ ਰੈਲੀਆਂ ਚ ਲੈ ਗਏ ਇਧਰੋਂ ਭਰ ਕੇ ਇਧਰ ਨੂੰ ਲੈ ਗਏ ਇਧਰੋਂ ਭਰ ਕੇ ਇਧਰ ਨੂੰ ਲੈ ਗਏ ਬੱਲੇ ਬੱਲੇ ਵੀ ਬੱਲੇ ਬੱਲੇ ਵੀ ਬੱਲੇ ਬੱਲੇ ਜੀ ਸੋ ਇਸ ਕਰਕੇ ਮੈਂ ਖਾਸ ਤੌਰ ਤੇ ਕੁੜੀਆਂ ਨੂੰ ਇਹ ਕਹਿਣਾ ਚਾਹਣਾ ਤੁਸੀਂ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਨਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਜਰੂਰ ਇਸ ਸਾਲ ਉਹ ਰਾਜਨੀਤੀ 'ਚ ਪੁੱਛੋ ਸਵਾਲ ਲੀਡਰਾਂ ਨੂੰ ਅਖਬਾਰ ਪੜੋ ਕਿ ਕੀ ਹੋ ਰਿਹਾ ਹੈ ਤੁਹਾਡਾ ਫਿਊਚਰ ਤਾਂ ਤੈਅ ਕਰਨਾ ਰਾਜਨੀਤਿਕ ਲੋਕਾਂ ਨੇ ਤੁਸੀਂ ਕਹਿੰਦੇ ਆਪਾਂ ਨੇ ਕਹਿ ਲੈਣਾ ਕਹਿ ਲੈਣਾ ਰਾਜਨੀਤੀ 'ਚ ਚਲੋ ਮੌਲ ਚਲਦੇ ਹਾਂ ਉਹ ਕਹਿੰਦੇ ਠੀਕ ਹੈ ਜੇ ਇੰਟੈਲੀਜੈਂਟ ਬੰਦੇ ਸਵਾਲ ਨਹੀਂ ਪੁੱਛਦੇ ਸਾਨੂੰ ਕੀ ਪ੍ਰੋਬਲਮ ਹੈ ਬਾਕੀ ਅੰਦਾਜ਼ੇ ਜਵਾਬ ਦੇ ਦਿੰਨੇ ਆ ਬਾਕੀ ਤਾਂ ਕਿ ਕੋਈ ਪੈਸੇ ਲੈ ਕੇ ਵੋਟਾਂ ਪਾਉਂਦਾ ਕੋਈ ਭੁੱਖੀ ਲੈ ਕੇ ਪਾਉਂਦਾ ਕੋਈ ਦਾਰੂ ਲੈ ਕੇ ਪਾਉਂਦਾ ਉਹਨਾਂ ਨੂੰ ਕੀ ਮਾਰਿਆ ਫਿਰ ਜਦੋਂ ਇੰਨਾ ਈਜ਼ੀ ਮਿਲ ਰਿਹਾ ਕੰਮ ਸੋਚ ਕਰਕੇ ਮੈਂ ਤੁਹਾਨੂੰ ਕਹਿਣਾ ਲੱਗਿਆ ਕਿ ਅੱਜ ਦਾ ਦਿਨ ਬੜਾ ਅਹਿਮ ਦਿਨ ਹੈ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਔਰ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਜਾਂ ਮਹਿਲਾਵਾਂ ਨੇ ਉੱਚੀ-ਉੱਚੀਆਂ ਪਦਵੀਆਂ ਹਾਸਲ ਕੀਤੀਆਂ ਨੇ ਸੁਨੀਤਾ ਵਿਲੀਅਮ ਅੱਜ ਵੀ ਸਪੇਸ ਦੇ ਵਿੱਚ ਗਈ ਹੋਈ ਹੈ ਕਲਪਨਾ ਚਾਵਲਾ ਆਪਣੀ ਜਿਹਨੇ ਨਾਮ ਰੋਸ਼ਨ ਕੀਤਾ ਸੋ ਮਤਲਬ ਉਹਨਾਂ ਦੀ ਸਾਇੰਸ ਦੇ ਵਿੱਚ ਵੀ ਉਹਨਾਂ ਦੀ ਕੁਰਬਾਨੀ ਨੂੰ ਮੰਨੀ ਜਾਂਦੀ ਹੈ ਉਹ ਗਲਤੀਆਂ ਤੋਂ ਫਿਰ ਸਾਇੰਸ ਸਿੱਖ ਕੇ ਦੁਬਾਰਾ ਉਹ ਗਲਤੀ ਨਾ ਹੋਵੇ ਫਿਰ ਉਹ ਅਪਡੇਟ ਕਰਦੇ ਆ ਤਾਂ ਕਲਪਨਾ ਦੀ ਮੌਤ ਉਹ ਆਣ ਆਣ ਹੋਈ ਹੋ ਗਈ ਪਰ ਉਹ ਸਾਡੇ ਦਿਲਾਂ 'ਚ ਤਾਂ ਹਮੇਸ਼ਾ ਯਾਦ ਰਹੂ ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਤੁਹਾਨੂੰ ਮੈਂ ਖੁੱਲਾ ਸੱਦਾ ਵੀ ਦਿੰਦਾ ਆਪਣੇ ਵਿਚਾਰਾਂ ਦੀ ਆਜ਼ਾਦੀ ਜਿਹੜੀ ਐ ਉਹ ਕਾਗਜ਼ਾਂ 'ਚ ਕੱਢੋ ਆਰਟੀਕਲ ਲਿਖੋ ਕੋਈ ਬਲੌਗ ਲਿਖਣਾ ਬਲੌਗ ਲਿਖੋ ਅਵੇਲੇ ਜੇ ਕੰਮ ਜਿਹੜੇ ਦੂਜੇ ਨੇ ਉਹਨਾਂ ਤੋਂ ਥੋੜਾ ਜਿਹਾ ਬਚ ਲੋ ਸੋਨਾ ਬਣਾ ਤੋਂ ਬਸੋ ਫੇਸਬੁੱਕ ਉੱਥੇ ਪਤਾ ਹੀ ਨਹੀਂ ਕੀ ਕੀ ਚੱਲੀ ਜਾਂਦਾ ਕੀ ਦੀ ਫੋਟੋ ਤੇ ਕੀ ਦਾ ਗੱਲ ਲੱਗ ਜੇ ਉੱਥੇ ਕੋਈ ਪਤਾ ਨਹੀਂ ਲੱਗਦਾ ਠੀਕ ਹੈ ਨਾ ਉਸ ਕਲੇਸ਼ ਬੁੱਕੀ ਬਣ ਗਈ ਫੇਸਬੁੱਕ ਤਾਂ ਕਮੈਂਟਾਂ ਪਿੱਛੇ ਲੜ ਪੈਂਦੇ ਨੇ ਤੂੰ ਇਹਨੂੰ ਲਾਈਕ ਕਰਤਾ ਤੂੰ ਇਹਨੂੰ ਲਾਈਕ ਨਹੀਂ ਕੀਤਾ ਹੈਨਾ ਸੋ ਇਹੋ ਜਿਹੀ ਕੰਮਾਂ ਤੋਂ ਉਹ ਇੱਕ ਮੈਨੂੰ ਕਿਸੇ ਨੇ ਭੇਜਿਆ ਕਹਿੰਦਾ ਕਿਸੇ ਮੁੰਡੇ ਨੇ ਫਾਰਮ ਭਰਿਆ ਕਾਲਜ ਦਾ ਉਹ ਕਹਿੰਦਾ ਉਹਨੂੰ ਪੁੱਛਿਆ ਗਿਆ ਕਿ ਕਿੱਥੇ ਰਹਿੰਦੇ ਹੋ ਉਹ ਕਹਿੰਦਾ ਜੀ ਫੇਸਬੁੱਕ ਤੇ ਸੋ ਇਸ ਕਰਕੇ ਇਸ ਅਸਟ ਡਰੈਸ ਹੀ ਭਰਨ ਲੱਗ ਫੇਸਬੁੱਕ ਦਾ ਉਹਨੂੰ ਵੀ ਇੱਥੇ ਆਉੰਨੇ ਆ ਜੀ ਜਿਵੇਂ ਮਰਜ਼ੀ ਆ ਜਾਓ ਸੋ ਕ੍ਰੀਏਟਿਵ ਕੰਮਾਂ 'ਤੇ ਧਿਆਨ ਦਿਓ ਯੂਥ ਫੈਸਟੀਵਲਾਂ ਮੈਂ ਯੂਥ ਫੈਸਟੀਵਲਾਂ ਚੋਂ ਨਿਕਲੇ ਆਇਆ ਜਿੰਨੇ ਵੀ ਵੱਡੇ ਵੱਡੇ ਕਲਾਕਾਰ ਹੈ ਉਹ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਨਿਕਲ ਜਾਂਦੀ ਜਿਉਂਵਰਸਿਟੀਆਂ ਦੀਆਂ ਸਟੇਜਾਂ ਤੋਂ ਤੇ ਕਿਉਂਕਿ ਸਾਡਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਪੈਂਦਾ ਸੀ ਤੇ ਬਹੁਤ ਸਾਰੇ ਕਲਾਕਾਰ ਗੁਰਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਸੀਗੇ ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਪੈਦਾ ਹੋਏ ਨੇ ਪੰਗੜਾ ਬਹੁਤ ਫੇਮਸ ਹੁੰਦਾ ਸੀ ਗੁਨਾਨਗ ਦੇ ਯੂਨੀਵਰਸਿਟੀ ਦਾ ਤੇ ਅੰਮ੍ਰਿਤਸਰ ਤੋਂ ਐਸੀ ਟੈਲੈਂਟ ਦੀ ਕੋਈ ਕਮੀ ਨਹੀਂ ਸੁਖਵਿੰਦਰ ਕਪਿਲ ਸ਼ਰਮਾ ਹੈਨਾ ਕਿੰਨੇ ਕਲਾਕਾਰ ਜਿਹੜੇ ਨੇ ਇਹ ਕੇਵਲ ਧਾਲੀਵਾਲ ਸਾਹਿਬ ਦਾ ਥੀਏਟਰ ਦਾ ਬੜਾ ਵਧੀਆ ਨਾਮ ਹੈ ਉਹਨਾਂ ਦਾ ਸੋ ਕਿੰਨੇ ਕਲਾਕਾਰ ਜਿਹੜੇ ਨੇ ਅੰਮ੍ਰਿਤਸਰ ਸਾਡੀ ਧਰਤੀ ਨੇ ਪੈਦਾ ਕੀਤੇ ਨੇ ਸੋ ਇਸ ਕਰਕੇ ਚੀਨਾ ਸਾਹਿਬ ਨੇ ਜਿਹਨ ਯੂਨੀਵਰਸਿਟੀ ਦਾ ਜੋ ਮੈਨੂੰ ਕਾਗਜ਼ ਦਿੱਤੇ ਨੇ ਮੈਂ ਸੈਕਟਰੀ ਹਾਇਰ ਐਜੂਕੇਸ਼ਨ ਉਹ ਵੀ ਲੱਕੀਲੀ ਉਹ ਵੀ ਮਹਿਲਾ ਹੀ ਹੈ ਹਜੀ 5 ਦਿਨ ਪਹਿਲਾਂ ਹੀ ਉਹਦੀ ਅਪੁਆਇੰਟਮੈਂਟ ਹੋਈ ਹੈ ਤੇ ਉਹਨਾਂ ਨਾਲ ਗੱਲ ਕਰੂੰਗਾ ਔਰ ਇਦਾਂ ਇਤਿਹਾਸਿਕ ਜਿਹੜੀਆਂ ਸੰਸਥਾਵਾਂ ਨੇ ਵਿਦਿਅਕ ਸੰਸਥਾਵਾਂ ਨੇ ਉਹਨਾਂ ਨੂੰ ਅੱਗੇ ਹੋਰ ਬਦਨਫੁੱਲਣ ਦਾ ਮੌਕਾ ਮਿਲਣਾ ਚਾਹੀਦਾ ਪੋਜ਼ਿਟਿਵ ਰਿਸਪੌਂਸ ਆਊਗਾ ਔਰ ਤੁਹਾਨੂੰ ਸਾਰਿਆਂ ਨੂੰ बहुत बहुत मुबारका लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे <ाँगारा> बहुत बहुत धन्यवाद बहुत बहुत मुबारक बहुत <ुँणत्य> बहुत <ुँणत्य> मेहरबानी जो बसते रहो तरक्कियां करो ਪੰਜਾਬ ਚਰਦੀ ਕਲਾ ਚਰ ਰਹੇ ਔਰ ਤੰਦਰੁਸਤੀਆਂ ਔਰ ਗਿੱਧੇ ਢੰਗੜੇ ਸਾਡੀ ਸ਼ਾਨ ਉਹ ਪੈਂਦੇ ਰਹਿਣ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ